ਕਹਿੰਦੇ ਜੀ ਪੰਜਾਬ ਦੇ ਵਿੱਚ ਜ਼ਮੀਨਾਂ ਬਾਹਲੀਆਂ ਮਹਿੰਗੀਆਂ, ਹੁਣ ਤਾਂ ਹਰ ਕੋਈ ਕਰੋੜਪਤੀ ਆ। ਪੰਜ ਕਰੋੜ ਦਿਓ ਤੇ ਨਿਊਜ਼ੀਲੈਂਡ ਦੀ ਪੀਆਰ ਲਓ। ਮੁੱਦਾ ਬਹੁਤ ਚੱਲਿਆ ਤੇ ਕਹਿੰਦੇ ਜੀ ਚੌਵੀ ਨਵੰਬਰ ਤੋਂ ਇਹ ਚੀਜ਼ ਆ ਜਿਹੜੀ ਓਪਨ ਹੋ ਗਈ ਆ, investment business investor work visa ਤੇ ਬਿਜ਼ਨਸ ਇਨਵੈਸਟਰ ਪੀਆਰ ਵੀਜ਼ਾ ਜਿਹੜਾ, ਰੈਜ਼ੀਡੈਂਸ ਵੀਜ਼ਾ ਜਿਹੜਾ, ਉਹ ਓਪਨ ਹੋ ਚੁੱਕਿਆ ਜੀ। ਤੇ ਪੰਜ ਕਰੋੜ ਕਹਿੰਦੇ ਇਹਦੇ 'ਚ ਖਰਚਾ, ਕਿ ਦੂਸਰੇ ਵੀਜ਼ੇ ਸ਼ਾਇਦ ਦਸ ਕਰੋੜ ਆ। ਬਾਕੀ ਸਾਰੀ ਜਾਣਕਾਰੀ ਇੰਦਰ ਹੁਣੀ ਦੇ ਦੇਣਗੇ। ਮੋਟਾ ਮੋਟਾ ਮੈਨੂੰ ਜਿੰਨਾ ਕੁ ਪਤਾ ਲੱਗਾ, ਕਹਿੰਦੇ ਮਿਲੀਅਨ ਡਾਲਰ ਨਿਊਜ਼ੀਲੈਂਡ ਦਾ ਤੁਸੀਂ ਇੱਥੇ ਇਨਵੈਸਟ ਕਰੋ ਤੇ ਇੰਡੀਆ ਦਾ ਪੰਜ ਸਵਾ ਪੰਜ ਕਰੋੜ ਬਣਦਾ, ਤੇ ਤੁਸੀਂ ਨਿਊਜ਼ੀਲੈਂਡ ਦੀ ਰੈਜ਼ੀਡੈਂਸੀ, ਨਿਊਜ਼ੀਲੈਂਡ ਦਾ ਸੋਹਣੇ ਨੀਲੇ ਬੱਦਲਾਂ ਦਾ ਆਨੰਦ ਤੁਸੀਂ ਵੀ ਮਾਣ ਸਕਦੇ ਹੋ। ਇੰਦਰ ਜੀ, ਹੈ ਕੀ ਆ ਇਹ, ਸਾਰੀ ਜਾਣਕਾਰੀ ਜ਼ਰੂਰ ਦੇ ਦਿਓ।
ਹਾਂਜੀ, ਇਹ ਨਾ ਇੰਟਰੋਡਿਊਸ ਹੋਈ ਸੀ ਕੈਟਾਗਰੀ ਦੀ ਅਨਾਉਂਸਮੈਂਟ ਤਾਂ ਬਹੁਤ ਚਿਰ ਤੋਂ ਹੋਈ ਆ। ਚੌਵੀ ਨਵੰਬਰ ਤੋਂ ਇਹਨਾਂ ਨੇ ਇਹਨੂੰ ਇੰਟਰੋਡਿਊਸ ਕੀਤਾ ਹੈ। ਬੇਸਿਕਲੀ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦਵਾਂ, ਇਹ ਇਨਵੈਸਟਰ ਕੈਟਾਗਰੀ ਨਹੀਂ ਹੈਗੀ, ਇਹ ਬਿਜ਼ਨਸ ਇਨਵੈਸਟਰ ਕੈਟਾਗਰੀ ਹੈ। ਦੋਨਾਂ 'ਚ ਫਰਕ ਕੀ ਆ? ਜਿਹੜੀ ਇੱਕ ਹੈ ਐਕਟਿਵ ਇਨਵੈਸਟਰ ਕੈਟਾਗਰੀ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਇਨਵੈਸਟਮੈਂਟ ਪੰਜ ਮਿਲੀਅਨ ਤੋਂ ਸ਼ੁਰੂ ਹੁੰਦੀ ਹੈ ਤੇ ਉਹਦੇ 'ਚ ਤੁਹਾਨੂੰ ਆਪ ਬਿਜ਼ਨਸ 'ਚ ਜਾਂ ਐਸੈਟ 'ਚ ਕੰਮ ਕਰਨ ਦੀ ਲੋੜ ਨਹੀਂ ਹੈਗੀ। ਜਿਹੜੀ ਇਹ ਕੈਟਾਗਰੀ ਆ, ਇਹਦੇ 'ਚ ਬਿ- ਇਹਨੂੰ ਬਿਜ਼ਨਸ ਇਨਵੈਸਟਰ ਇਸ ਲਈ ਕਿਹਾ ਜਾਂਦਾ ਕਿ ਇਨਵੈਸਟਮੈਂਟ ਦਾ ਅਮਾਉਂਟ ਘੱਟ ਆ, ਪਰ ਜਿਹੜਾ ਉਹਦਾ ਬਿਜ਼ਨਸ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਐਕਟਿਵ ਹੋਣੀ ਚਾਹੀਦੀ ਹੈ, ਉਹ ਜ਼ਰੂਰੀ ਹੈ। ਹੁਣ ਇਹਦਾ ਥੋੜ੍ਹਾ ਜਿਹਾ ਆਪਾਂ ਰਿਕੁਆਇਰਮੈਂਟ ਦੱਸ ਦਿੰਦੇ ਹਾਂ ਜੀ ਕੀ ਕੀ ਆ। ਮਿਨੀਮਮ ਇਹ ਇੱਕ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਦੀ ਗੱਲ ਕਰਦੇ ਨੇ ਤੇ ਉਹ ਇੱਕ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਦੇ ਵਿੱਚ ਅ, ਤੁਹਾਨੂੰ ਤਿੰਨ ਸਾਲ ਤੱਕ ਉਹ ਇਨਵੈਸਟਮੈਂਟ ਮੇਨਟੇਨ ਕਰਕੇ ਰੱਖਣੀ ਪੈਣੀ ਬਿਜ਼ਨਸ ਦੇ ਵਿੱਚ। ਮਿਨੀਮਮ ਜਿਹੜੀ ਤੁਹਾਡੀ ਸ਼ੇਅਰ ਹੋਲਡਿੰਗ ਆ, ਉਹ ਪੱਚੀ ਪਰਸੈਂਟ ਹੋਣੀ ਚਾਹੀਦੀ ਹੈ ਬਿਜ਼ਨਸ 'ਚ। ਓਨਰਸ਼ਿਪ ਜਾਂ ਸ਼ੇਅਰ ਹੋਲਡਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਪੱਚੀ ਪਰਸੈਂਟ ਹੋਵੇ ਤੇ ਤੁਸੀਂ ਘੱਟੋ ਘੱਟ ਪੰਜ ਜਣਿਆਂ ਦੀ ਅ, ਉਹ ਬਿਜ਼ਨਸ ਇੱਦਾਂ ਦਾ ਹੋਵੇ ਵੀ ਜਿਹ 'ਚ ਜਿਹੜਾ ਪੰਜ ਸਾਲ ਪੁਰਾਣਾ ਹੋਵੇ, ਘੱਟੋ ਘੱਟ ਪੰਜ ਸਾਲ ਚੱਲਦੇ ਨੂੰ ਹੋ ਗਏ ਹੋਣ, ਸੋਲਵੈਂਟ ਹੋਵੇ, ਪਲੱਸ ਉਹਦੇ ਵਿੱਚ ਅ, ਤੁਸੀਂ ਇੱਕ ਨਵੀਂ ਜੋਬ ਨਿਊਜ਼ੀਲੈਂਡ ਸਿਟੀਜ਼ਨ ਜਾਂ ਰੈਜ਼ੀਡੈਂਟ ਲਈ ਕ੍ਰੀਏਟ ਕਰੋ। ਤਾਂ ਇਹ ਰਿਕੁਆਇਰਮੈਂਟਸ ਨੇ ਜੀ ਉਹਦੀਆਂ। ਤੇ ਉਦੋਂ ਬਾਅਦ ਜਦੋਂ ਤੁਹਾਨੂੰ ਰੈਜ਼ੀਡੈਂਸ ਵੀਜ਼ਾ ਗ੍ਰਾਂਟ ਹੁੰਦਾ ਤਿੰਨਾਂ ਸਾਲਾਂ ਬਾਅਦ, ਤੁਸੀਂ ਇੱਕ ਸੌ ਚੁਰਾਸੀ ਦਿਨ ਬਾਰਾਂ ਮਹੀਨਿਆਂ 'ਚ ਕੰਟਰੀ 'ਚ ਰਹਿਣੇ ਨੇ ਸਿੰਸ ਜਾਣੀ ਜਦੋਂ ਤੋਂ ਤੁਸੀਂ ਆਪਣਾ ਬਿਜ਼ਨਸ ਆਪਰੇਟ ਕਰਨਾ ਸ਼ੁਰੂ ਕੀਤਾ, ਸੌਰੀ, ਹਰ ਬਾਰਾਂ ਮਹੀਨੇ ਦੇ ਵਿੱਚ, ਈਚ ਬਾਰਾਂ ਮੰਥ ਪੀਰੀਅਡ ਦੇ ਵਿੱਚ, ਜਾਣੀ ਜੇ ਆਪਾਂ ਤਿੰਨ ਸਾਲਾਂ ਦੀ ਗੱਲ ਕਰੀਏ ਤਾਂ ਇੱਕ ਸੌ ਚੁਰਾਸੀ ਦਿਨ ਤੁਹਾਨੂੰ ਕੰਟਰੀ 'ਚ ਰਹਿਣੇ ਜ਼ਰੂਰੀ ਨੇ। ਉਹਦੇ 'ਚ ਇੱਕ ਦੂਜਾ ਆਪਸ਼ਨ ਆ ਜੀ, ਜੇ ਤੁਸੀਂ ਦੋ ਮਿਲੀਅਨ ਦੀ ਇਨਵੈਸਟਮੈਂਟ ਕਰ ਲੈਂਦੇ ਆ, ਜਿਹਨੂੰ ਆਪਾਂ ਕਹਿੰਦੇ ਹਾਂ ਦਸ ਕਰੋੜ ਰੁਪਈਆ ਹੋ ਗਿਆ ਆਪਣਾ, ਹਨਾ, ਤਾਂ ਉਹਦੇ 'ਚ ਤੁਸੀਂ ਇਹ ਸਾਰੀ ਪ੍ਰੋਸੈਸ ਬਾਰਾਂ ਮਹੀਨੇ 'ਚ ਕੰਪਲੀਟ ਕਰ ਸਕਦੇ ਹੋ, ਹਨਾ। ਤੇ ਦੋ ਕੈਟਾਗਰੀਆਂ, ਇੱਕ ਮਿਲੀਅਨ, ਦੋ ਮਿਲੀਅਨ, ਪੰਜ ਕਰੋੜ ਜਾਂ ਦਸ ਕਰੋੜ ਸਿੱਧਾ ਸਿੱਧਾ। ਤੇ ਤੁਹਾਨੂੰ ਔਨ ਟੌਪ ਆਫ that ਪੰਜ ਲੱਖ ਡਾਲਰ, ਯਾਨੀ ਕਿ ਢਾਈ ਕੁ ਕਰੋੜ ਰੁਪਈਆ ਆਪਣੇ ਕੋਲੇ ਹੋਣਾ ਚਾਹੀਦਾ ਤੁਹਾਡਾ। ਤੁਸੀਂ ਉਹਨੂੰ ਇਨਵ- ਚਾਹੇ ਉਹ ਤੁਹਾਡੇ ਪ੍ਰਾਪਰਟੀ 'ਚ ਵੀ ਹੋ ਸਕਦਾ, ਲਿਕੁਇਡ ਨਾ ਵੀ ਹੋਵੇ, ਹੋਣਾ ਚਾਹੀਦਾ, ਵੈਲਿਊਏਸ਼ਨ ਦੇ ਉੱਪਰ ਆਪਾਂ ਲਾ ਸਕਦੇ ਹਾਂ, ਹਨਾ। ਤਾਂ ਇਹ ਉਹਨਾਂ ਲੋਕਾਂ ਲਈ ਆ ਵੀ ਜਿਹੜੇ ਜਿਨ੍ਹਾਂ ਲਈ ਇੱਕ ਦੋ ਕਰੋੜ ਮਾਇਨੇ ਨਹੀਂ ਰੱਖਦਾ ਇੰਨਾ, ਅਤੇ ਉਹਨਾਂ ਕੋਲ ਬਿਜ਼ਨਸ ਦਾ ਐਕਸਪੀਰੀਅੰਸ ਆ ਘੱਟੋ ਘੱਟ ਤਿੰਨ ਸਾਲ ਦਾ, ਇੰਡੀਆ ਇੰਡੀਆ 'ਚ ਹੋਵੇ, ਕਿਤੇ ਹੋਵੇ, ਆਪਣੀ ਓਨਰਸ਼ਿਪ ਦਾ ਹੈ ਨਾ, ਅਤੇ ਉਹ ਇੱਥੇ ਇਨਵੈਸਟ ਕਰਕੇ ਪੀ ਆਰ ਲੈਣਾ ਚਾਹੁੰਦੇ ਨੇ, ਹੈ ਨਾ।
ਜੀ।
ਅਤੇ ਇਹ ਆਪਸ਼ਨਾਂ ਉਹਨਾਂ ਲਈਆਂ ਨੇ। ਇਹ ਇਹਦੀ ਡਿਮਾਂਡ ਬਹੁਤ ਹੈ ਇਸ ਟਾਈਮ। ਇਹ ਕੈਟਾਗਰੀ ਖੋਲ੍ਹੀ ਹੀ ਤਾਂ ਗਈ ਸੀ ਕਿਉਂਕਿ ਤੁਹਾਨੂੰ ਪਤਾ ਹੋਵੇ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਇਕੋਨਮੀ ਨੂੰ ਉੱਪਰ ਲਿਜਾਣ ਦਾ ਇੱਕ ਤਰੀਕਾ ਇਹ ਵੀ ਆ ਵੀ ਫੋਰਨ ਕੈਪੀਟਲ ਆਵੇ, ਐਫ ਡੀ ਆਈ ਆਵੇ।
ਜੀ।
ਜਿੰਨੇ ਬੈਂਕਸ ਨੇ, ਜਿੰਨੇ ਇਕੋਨਮਿਸਟ ਨੇ, ਉਹ ਇਸ ਗੱਲ ਨੂੰ ਰੈਕਮੈਂਡ ਕਰ ਰਹੇ ਆ ਗਵਰਨਮੈਂਟ ਨੂੰ। ਉਹਦੇ ਮੱਦੇਨਜ਼ਰ ਇਹ ਕੈਟਾਗਰੀ ਜਿਹੜੀ ਆ ਖੋਲ੍ਹੀ ਗਈ ਆ ਕਿ ਤੁਸੀਂ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਕਰੋ, ਬਿਜ਼ਨਸ ਓਪਰੇਟ ਕਰੋ, ਤੁਹਾਡਾ ਨਾਲੇ ਤਾਂ ਐਕਸਪੀਰੀਅੰਸ ਕੰਮ ਆਊਗਾ ਓਵਰਸੀਜ਼ ਦਾ ਇੱਥੇ ਬਿਜ਼ਨਸ ਚਲਾਉਣ ਨੂੰ, ਪਲੱਸ ਤੁਸੀਂ ਰੈਜ਼ੀਡੈਂਸੀ ਲਓ ਤਿੰਨ ਸਾਲ ਬਾਅਦ। ਦੂਜਾ ਆਪਸ਼ਨ ਇਹ ਆ ਵੀ ਜੇ ਤੁਸੀਂ ਦੋ ਮਿਲੀਅਨ ਤੱਕ ਕਰ ਲੈਂਦੇ ਆ ਬਿਜ਼ਨਸ ਦੇ ਵਿੱਚ, ਹੁਣ ਬਿਜ਼ਨਸ ਕਿਹੜਾ, ਪ੍ਰੋਪਰਟੀ ਨੂੰ ਛੱਡ ਕੇ ਤੁਸੀਂ ਸਾਰਾ ਜਿੱਥੇ ਮਰਜ਼ੀ ਕਰ ਸਕਦੇ।
ਕੋਈ ਵੀ ਬਿਜ਼ਨਸ ਹੋ ਸਕਦਾ,
ਸੋਲਵੈਂਟ, ਹਾਂ, ਸੋਲਵੈਂਟ ਬਿਜ਼ਨਸ ਹੋਵੇ, ਪਿਛਲੇ ਪੰਜ ਸਾਲ
ਕੋਈ ਡੇਅਰੀ ਫਾਰਮ ਲੈਣਾ ਤੁਸੀਂ, ਕੋਈ ਸ਼ੀਪ ਦਾ ਲੈਣਾ।
ਪਿਛਲੇ ਪੰਜ ਸਾਲ ਦਾ ਉਹਦਾ ਓਪਰੇਟਿੰਗ ਰਿਕਾਰਡ ਹੋਵੇ।
ਜੀ।
ਸੋਲਵੈਂਟ ਬਿਜ਼ਨਸ ਦਾ ਮਤਲਬ ਇਹ ਹੁੰਦਾ ਵੀ ਨੈਗੇਟਿਵ 'ਚ ਨਾ ਜਾਂਦਾ ਹੋਵੇ, ਲੋਸ 'ਚ ਨਾ ਹੋਵੇ ਅਤੇ I R D the that ਵਗੈਰਾ ਨਾ ਹੋਵੇ ਉਹਦੇ 'ਤੇ, that's it.
ਜੀ।
ਉਹ ਚੀਜ਼ਾਂ ਜਿਹੜੀਆਂ ਨੇ ਦੇਖਣ ਵਾਲੀਆਂ ਹੁੰਦੀਆਂ ਨੇ। ਅਤੇ ਇਹਦੇ 'ਚ ਤੁਸੀਂ ਸਾਰੀ ਫੈਮਿਲੀ ਤੁਹਾਡੀ ਜਿਹੜੀ ਆ ਰੈਜ਼ੀਡੈਂਸ ਲੈ ਸਕਦੀ ਹੈ। ਇੰਗਲਿਸ਼ ਲੈਂਗੁਏਜ ਦੀ ਰਿਕੁਆਇਰਮੈਂਟ ਹੈ ਜੀ ਇਹਦੇ 'ਚ ਸਾਢੇ ਪੰਜ ਬੈਂਡ ਜਿਹੜੇ ਆਪਾਂ ਨੂੰ ਲੈਣੇ ਪੈਣੇ, ਹਾਂਜੀ।
ਚਾਹੀਦੇ ਆ। ਜੀ।
ਅਤੇ ਬਸ ਇਹ ਚੀਜ਼ਾਂ ਨੇ, ਅਤੇ ਇਸ ਤੋਂ ਇਲਾਵਾ ਹੋਰ ਇਹਦੇ 'ਚ
ਤੇ ਇਹਦੇ 'ਚ ਫੈਮਿਲੀ ਸਾਰੀ ਤੁਹਾਡੀ ਜਿਹੜੀ ਨਾਲ ਆ ਸਕਦੀ ਆ।
ਹਾਂਜੀ ਹਾਂਜੀ ਇਹਦੇ 'ਚ ਤੁਹਾਡਾ ਬਿਜ਼ਨਸ ਐਕਸਪੀਰੀਅੰਸ ਜਿੱਦਾਂ ਮੈਂ ਕਿਹਾ ਉਹ ਜ਼ਰੂਰੀ ਆ, ਹੈ ਨਾ।
ਜੀ। ਹੁਣ ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਡੇਅਰੀ ਫਾਰਮਿੰਗ ਘਰਾਂ ਦੇ ਵਿੱਚ ਕਰਦੇ ਆ, ਪਿੰਡਾਂ ਦੇ ਵਿੱਚ ਫਾਰਮ ਹਾਊਸ ਖੋਲ੍ਹੇ ਹੋਏ ਆ, ਤੇ ਕਿਸੇ ਨੇ ਦਸ ਗਾਵਾਂ ਰੱਖੀਆਂ, ਕਿਸੇ ਨੇ ਦਸ ਮੱਝਾਂ ਰੱਖੀਆਂ, ਕਿਸੇ ਨੇ ਮਿਕਸ ਕਰਕੇ ਰੱਖੀਆਂ, ਪੰਦਰਾਂ ਵੀਹ ਗਾਵਾਂ ਮੱਝਾਂ ਰੱਖੀਆਂ ਹੋਈਆਂ, ਉਹਨਾਂ ਦਾ ਐਕਸਪੀਰੀਅੰਸ, ਉਹਦੀ ਕੋਈ ਲਿਮਟ ਤਾਂ ਨਹੀਂ ਹੈ ਵੀ ਤੁਹਾਡਾ ਬਿਜ਼ਨਸ ਉੱਥੇ ਇੰਨਾ ਹੋਣਾ ਚਾਹੀਦਾ ਜੀ?
ਅਤੇ ਹੂੰ ਹੂੰ ਹਾਂਜੀ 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 ਹਾਂਜੀ
ਉਹੀ
ਹਾਂਜੀ, ਉਹ ਹੈ, ਉਹ ਹੈਗੀ ਆ ਜੀ। ਜੇ ਤਾਂ ਤੁਹਾਡਾ ਤੁਸੀਂ ਸੈਲਫ ਇੰਪਲੋਇਡ ਆ ਤੁਸੀਂ, ਹੈ ਨਾ, ਆਪਣਾ ਬਿਜ਼ਨਸ ਆ, ਤਾਂ ਉਹਦੀ ਜਿਹੜੀ ਐਨੂਅਲ ਰੈਵਨਿਊ ਆ, ਘੱਟੋ ਘੱਟ ਪੰਜ ਇੰਪਲੋਈ ਹੋਣੇ ਚਾਹੀਦੇ ਆ ਅਤੇ ਘੱਟੋ ਘੱਟ ਐਨੂਅਲ ਰੈਵਨਿਊ ਵਨ ਮਿਲੀਅਨ ਦਾ ਹੋਣਾ ਚਾਹੀਦਾ, ਠੀਕ ਹੈ ਜੀ, ਨਿਊਜ਼ੀਲੈਂਡ ਡਾਲਰ ਦੀ ਆਪਾਂ ਗੱਲ ਕਰੀਏ। ਅਤੇ ਜਾਂ ਤੁਹਾਡਾ ਜੇ ਤੁਸੀਂ ਕਿਸੇ ਸੀਨੀਅਰ ਮੈਨੇਜਮੈਂਟ 'ਚ ਕੰਮ ਕਰ ਰਹੇ ਕੰਪਨੀ 'ਚ, ਤਾਂ ਜਿਹੜਾ ਟਰਨਓਵਰ ਆ ਉਹ ਪੰਜ ਮਿਲੀਅਨ ਦਾ ਹੋਣਾ ਚਾਹੀਦਾ ਘੱਟੋ ਘੱਟ ਪੰਜ ਇੰਪਲੋਈ ਦੇ ਸਿਰ 'ਤੇ, ਐਟਲੀਸਟ ਪੰਜ ਫੁੱਲ ਟਾਈਮ ਇੰਪਲੋਈ। ਇੱਕ ਚੀਜ਼ ਦੀ ਕਰੈਕਸ਼ਨ ਕਰ ਦੇਵਾਂ, ਆਇਲਸ ਦੀ ਰਿਕੁਆਇਰਮੈਂਟ ਪੰਜ ਹੈ ਜੀ, ਸਾਢੇ ਪੰਜ ਨਹੀਂ ਹੈਗੀ।
ਜੀ।
ਹਾਂਜੀ
ਪਰ ਜਿਹੜੇ ਆ ਤੁਸੀਂ ਵੱਡੇ ਵੱਡੇ ਜਿਹੇ ਨੰਬਰ ਦੱਸਤੇ, ਇਹ ਪਿਛਲੇ ਕਿੰਨੇ ਸਾਲ ਦਾ ਹੋਣਾ ਚਾਹੀਦਾ, ਇਹਦੀ ਵੀ ਕੋਈ ਲਿਮਟ ਹੈ?
ਹਾਂਜੀ, ਤਿੰਨ ਸਾਲਾਂ ਦਾ ਦੇਖਣਾ ਉਹਨਾਂ ਨੇ ਉਹਨਾਂ ਨੇ ਦੇਖਣਾ ਵੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਤੁਹਾਡਾ ਜਿਹੜਾ ਐਕਸਪੀਰੀਅੰਸ ਲਾਉਂਗੇ ਤਿੰਨ ਸਾਲ ਦਾ, ਉਹਦੇ ਵਿੱਚ ਵੀ ਜਿਹੜਾ ਵੀ ਐਕਸਪੀਰੀਅੰਸ ਲਾਉਂਗੇ, ਓਬਵੀਅਸਲੀ ਉਹਦੇ ਵਿੱਚ ਉਹਨਾਂ ਨੇ ਇਹ ਮੰਗਿਆ ਕਿ ਜਿਹੜੀ ਔਰਗਨਾਈਜੇਸ਼ਨ ਤੁਸੀਂ ਕੰਮ ਕਰ ਰਹੇ ਆ, ਇਹ ਪ੍ਰੋਫਿਟ ਨਹੀਂ ਹੈਗਾ, ਐਨੂਅਲ ਰੈਵਨਿਊ, ਇਹਦੇ 'ਚੋਂ ਖਰਚੇ ਹੋ ਸਕਦੇ।
ਪਿਛਲੇ ਤਿੰਨ ਸਾਲ ਦਾ ਰਿਕਾਰਡ ਤੁਹਾਡਾ ਜਿਹੜਾ। ਹੂੰ। ਰੈਵਨਿਊ ਤੁਸੀਂ ਇੰਨਾ ਕੰਮ ਕੀਤਾ ਹੋਣਾ ਇਸ ਹੋਣਾ ਜੀ।
ਹਾਂਜੀ, ਇਹਦੇ 'ਚ ਇਹ ਪ੍ਰੋਫਿਟ ਨਹੀਂ ਆਪਾਂ ਗੱਲ ਕਰ ਰਹੇ।
ਬਿਲਕੁਲ।
ਹੂੰ
ਤੇ ਤੁਸੀਂ ਜਿਵੇਂ ਡਾਲਰਾਂ 'ਚ ਦੱਸਿਆ ਤਾਂ ਪੰਜਾਹ ਕੁ ਦਾ।
ਹੂੰ ਉਹ ਪੰਜ ਕਰੋੜ ਹੋ ਗਿਆ ਜੇ ਐਨੂਅਲ ਰੈਵਨਿਊ ਪੰਜ ਕਰੋੜ ਆ ਬਿਜ਼ਨਸ ਦਾ, ਹੋ ਸਕਦਾ ਵੀ ਤੁਸੀਂ ਉਹਦੇ ਚੋਂ ਪੰਜਾਹ ਲੱਖ ਵੀ ਨਹੀਂ ਬਚਾਉਂਦੇ, ਕੋਈ ਪ੍ਰੋਬਲਮ ਨਹੀਂ, ਪਰ ਐਨੂਅਲ ਰੈਵਨਿਊ ਹੋਣਾ ਚਾਹੀਦਾ।
ਜੀ। ਜੀ। ਬਿਲਕੁਲ। ਇੰਨਾ ਹੋਣਾ ਚਾਹੀਦਾ ਤੁਹਾਡਾ।
ਹਾਂਜੀ। ਹੂੰ
ਤੇ ਬਹੁਤ ਸਾਰੇ ਵੱਡੇ ਜਿਹੜੇ ਸਾਡੇ ਡੇਅਰੀ ਫਾਰਮਿੰਗ ਦੇ ਵਿੱਚ ਹੈਗੇ ਆ। ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਇਹਦੇ ਵਿੱਚ ਜੇ ਮੈਂ ਤੁਸੀਂ ਕਿਹਾ ਕਿ ਪ੍ਰੋਪਰਟੀ ਕੋਈ ਲੈਂਡ ਲੈਣੀ ਚਾਹੁੰਦਾ ਕੋਈ ਇੱਥੇ ਆ ਕੇ, ਬਹੁਤ ਸਾਰੀ ਨਿਊਜ਼ੀਲੈਂਡ 'ਚ ਇੱਦਾਂ ਦੇ ਏਰੀਆ ਹੈਗੇ ਜਿੱਥੇ ਕਣਕ ਦੀ ਖੇਤੀ ਹੁੰਦੀ ਆ, ਕਣਕ ਬੀਜੀ ਜਾਂਦੀ ਆ। ਉਹ ਕਹਿੰਦੇ ਆ ਕਿ ਅਸੀਂ ਭਾਈ ਕਣਕ ਦੇ ਖੇਤ ਲੈ ਲੈਂਦੇ ਹਾਂ ਅਤੇ ਅਸੀਂ ਆਪਣਾ ਇਸ ਪਾਸੇ ਅਤੇ ਬਾਅਦ 'ਚੋਂ ਕੋਈ ਕਣਕ ਦੀ ਮਿੱਲ ਲਾ ਲਾਂਗੇ ਜਾਂ ਕੋਈ ਆਟੇ ਦਾ ਇੱਦਾਂ ਦਾ ਪ੍ਰੋਜੈਕਟ ਲਾ ਲਾਂਗੇ।
ਹੂੰ
ਇੱਦਾਂ ਦਾ ਕਿਸੇ ਕੋਲ ਐਕਸਪੀਰੀਅੰਸ ਹੈਗਾ ਅਤੇ ਉਹਨਾਂ ਲਈ ਫਿਰ ਇਹ ਚੱਲ ਸਕਦਾ?
ਹੂੰ ਹੂੰ ਹਾਂਜੀ, ਚੱਲ ਸਕਦਾ, ਕਿਉਂਕਿ ਉਹ ਐਗਰੀਕਲਚਰਲ ਕਮਰਸ਼ੀਅਲ ਓਪਰੇਸ਼ਨਸ ਨੇ, ਹੈ ਨਾ।
ਜੀ।
ਉਹ ਇਕੱਲੀ ਲੈਂਡ ਨਹੀਂ ਬਾਏ ਕਰ ਰਹੇ ਬੈਰਨ ਵੀ ਉੱਤੇ ਆਪਾਂ ਕੁਛ ਕਰਨਾ ਨਹੀਂ ਹੈ, ਹੈ ਨਾ।
ਹੂੰ।
ਇਕੱਲੀ ਪ੍ਰੋਪਰਟੀ ਨਹੀਂ ਬਾਏ ਕਰ ਰਹੇ, ਉਹ ਬਿਜ਼ਨਸ ਨੂੰ ਬਾਏ ਕਰ ਰਹੇ, ਜਿਹੜਾ ਰਨਿੰਗ ਬਿਜ਼ਨਸ ਆ ਲੈ ਰਹੇ ਆ, ਹੈ ਨਾ।
ਬਿਲਕੁਲ। ਹੂੰ।
ਜੇ ਕੱਲ੍ਹ ਨੂੰ ਉਹ ਕਹਿੰਦੇ ਨੇ ਕਿ ਜੀ ਆਹ ਕਮਰਸ਼ੀਅਲ ਲੈਂਡ ਆ ਅਤੇ ਅਸੀਂ ਇਹ ਲੈਂਡ ਇਸ ਕਰਕੇ ਬਾਏ ਕਰ ਰਹੇ ਹਾਂ ਕਿਉਂਕਿ ਅਸੀਂ ਇੱਥੇ ਬਿਜ਼ਨਸ ਕਰਨਾ ਚਾਹੁੰਦੇ ਹਾਂ। ਬਿਜ਼ਨਸ ਕੀ ਹੈ ਕਿ ਅਸੀਂ ਐਗਰੀਕਲਚਰ ਕਰਨਾ ਚਾਹੁੰਦੇ ਹਾਂ, ਖੇਤੀਬਾੜੀ ਕਰਨਾ ਚਾਹੁੰਦੇ ਹਾਂ ਅਤੇ ਹਾਂ, ਕੁਛ ਵੀ, ਤਾਂ ਉਹਦਾ ਬਿਜ਼ਨਸ ਪ੍ਰਪੋਜ਼ਲ ਸਬਮਿਟ ਕੀਤਾ ਜਾ ਸਕਦਾ ਵਰਕ ਵੀਜ਼ੇ ਵੇਲੇ, ਅਤੇ ਉਹਦੇ ਬੇਸਿਸ 'ਤੇ ਜਿਹੜਾ ਆ ਤੁਸੀਂ ਆਪਣਾ ਕੇਸ ਮੇਕ ਕਰ ਸਕਦੇ ਹੋ, ਬਿਜ਼ਨਸ ਕੇਸ ਜਿਹਨੂੰ ਆਪਾਂ ਕਹਿੰਦੇ ਹਾਂ।
ਕੋਈ ਵੀ ਹੋਵੇ, ਚਾਹੇ ਕੋਈ ਗ੍ਰੇਪਸ ਦੀ ਆ, ਐਪਲ ਦੀ ਆ। ਜੀ। ਹੂੰ।
ਤਾਂ ਉੱਧਰੋਂ ਅਪਰੂਵਲ ਆ ਗਈ ਤਾਂ ਯੈਸ, ਕੋਈ ਕੋਈ ਦਿੱਕਤ ਹੀ ਨਹੀਂ ਹੈ। ਆਪਾਂ ਫੰਡ ਤਾਂ ਬਾਅਦ 'ਚ ਹੀ ਟ੍ਰਾਂਸਫਰ ਕਰਨੇ ਆ, ਪਹਿਲਾਂ ਨਹੀਂ ਹੈ ਅਪਰੂਵਲ ਆਉਣ ਦਾ।
ਜੀ। ਤੇ ਜਿਹੜੇ ਫੰਡ ਤੁਸੀਂ ਟ੍ਰਾਂਸਫਰ ਕਰਨੇ, ਕਿਸੇ ਨੇ ਲੈਂਡ ਲੈਣੀ ਹੈ, ਕੁਛ ਵੀ ਕਰਨਾ, ਤੇ ਉਹਦੇ ਲਈ ਫਿਰ ਸਰਕਾਰ ਵਿੱਚ ਨਾਲ ਤੁਹਾਡੇ?
ਹਾਂਜੀ, ਉਹਦੇ 'ਚ ਕੀ ਹੁੰਦਾ ਕਿ ਪਹਿਲਾਂ ਅਸੀਂ ਬਿਜ਼ਨਸ ਕੇਸ ਮੇਕ ਕਰਦੇ ਹਾਂ, ਹੈ ਨਾ। ਇੱਕ ਬਿਜ਼ਨਸ ਬ੍ਰੋਕਰ ਨੂੰ ਇਨਵੋਲਵ ਕੀਤਾ ਜਾਂਦਾ ਨਾਲ ਸਾਡੇ, ਹੈ ਨਾ।
ਜੀ।
ਅਤੇ ਉਹ ਜਿਹੜਾ ਬਿਜ਼ਨਸ ਪਲਾਨ ਰੈਡੀ ਕੀਤਾ ਜਾਊਗਾ ਸਾਰਾ ਵੀ ਜੋ ਤੁਹਾਡੀ ਪਹਿਲਾਂ ਤਾਂ ਇਹ ਚੈੱਕ ਹੋਊਗਾ ਵੀ ਜਿਹੜੀ ਤੁਸੀਂ ਇਨਵੈਸਟਮੈਂਟ ਕਰਨੀ ਆ ਉਹਦਾ ਸੋਰਸ ਕੀ ਆ, ਫੰਡ ਕਿੱਥੋਂ ਆਏ ਨੇ, ਹੈ ਨਾ।
ਹੂੰ।
ਜੇ ਤਾਂ ਤੁਹਾਡੀ ਉਹ ਅਰਨਡ ਮਨੀ ਆ, ਅਕਾਊਂਟ ਦੇ ਵਿੱਚ ਪ੍ਰੋਪਰ ਚੱਲ ਰਿਹਾ ਸਾਰਾ ਕੁਝ ਦਿਖਦਾ ਹੀ ਆ, ਹੈ ਨਾ, ਤਾਂ ਤਾਂ ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਮੰਨ ਲਓ ਤੁਸੀਂ ਕਹਿੰਦੇ ਵੀ ਲੋਨ ਆ, ਲੋਨ ਮਨੀ ਨਹੀਂ ਚੱਲਣੀ। ਗਿਫਟ ਚੱਲ ਸਕਦਾ, ਪਰ ਜੇ ਗਿਫਟ ਥਰੂ will ਹੋਵੇ।
ਹੂੰ।
ਜੇ ਤੁਹਾਨੂੰ ਕੋਈ ਫੈਮਿਲੀ ਮੈਂਬਰ ਗਿਫਟ ਕਰ ਰਿਹਾ ਨਾ ਪੈਸੇ, ਤਾਂ ਉਹ ਥਰੂ will ਕਰੂਗਾ ਤਾਂ ਤਾਂ ਮੰਨਿਆ ਜਾਊਗਾ, ਅਦਰਵਾਈਜ਼ ਨਹੀਂ ਮੰਨਿਆ ਜਾਣਾ, ਹੈ ਨਾ।
ਜੀ। ਵਿਲ ਮਤਲਬ ਵਸੀਅਤ।
ਵਸੀਅਤ ਕਹਿੰਦੇ ਜਿਹਨੂੰ ਆਪਾਂ, ਹਾਂਜੀ ਜੀ।
ਜੀ, ਕਿ ਜੇ ਉਹ ਤੁਹਾਨੂੰ ਕੋਈ ਇਹਦੇ 'ਚ ਫਿਰ ਇਹ ਵੀ ਹੁੰਦਾ ਕਿ ਬਲੱਡ ਰਿਲੇਸ਼ਨ ਦੇ ਵਿੱਚ ਹੀ ਗਿਫਟ ਕੀਤਾ ਜਾ ਸਕਦਾ?
ਹਾਂਜੀ। ਨਹੀਂ ਜੀ, ਇੱਦਾਂ ਦਾ ਕੋਈ ਨਹੀਂ ਹੈ, ਇੱਦਾਂ ਦਾ ਕੁਛ ਨਹੀਂ ਹੈ।
ਇੱਦਾਂ ਦਾ ਕੁਛ ਨਹੀਂ ਹੈ। ਜੀ।
ਹੂੰ।
ਸੋ ਬਿਲਕੁਲ ਜੀ, ਤੇ ਜੇਕਰ ਕੋਈ ਇਨਵੈਸਟਰ ਵੀਜ਼ੇ ਸੰਬੰਧੀ ਜਾਣਕਾਰੀ ਲੈਣੀ ਚਾਹੁੰਦਾ, ਭਾਵੇਂ ਉਹ ਸਾਨੂੰ ਪੰਜਾਬ ਤੋਂ ਦੇਖ ਰਹੇ ਆ ਜਾਂ ਕਿਸੇ ਹੋਰ ਦੇਸ਼ ਤੋਂ ਦੇਖ ਰਹੇ ਆ, ਤਾਂ ਤੁਸੀਂ ਜਾਣਕਾਰੀ ਇੰਦਰ ਸਿੰਘ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਫੋਨ ਨੰਬਰ, WhatsApp ਇਹਨਾਂ ਦਾ ਜਿਹੜਾ ਸਕਰੀਨ 'ਤੇ ਨਾਲ ਚੱਲ ਰਿਹਾ, ਤੁਸੀਂ WhatsApp ਕਾਲ ਵੀ ਕਰ ਸਕਦੇ ਹੋ। ਇਹਨਾਂ ਨੂੰ ਈਮੇਲ ਐਡਰੈਸ ਆ ਜਿਹੜਾ ਉਹ ਵੀ ਸਕਰੀਨ 'ਤੇ ਹੈ, ਇਹਨਾਂ ਨੂੰ ਬਾਈ ਈਮੇਲ ਵੀ ਇਹਨਾਂ ਨਾਲ ਗੱਲਬਾਤ ਆ ਜਿਹੜੀ ਕੀਤੀ ਜਾ ਸਕਦੀ ਆ। ਕਹਿੰਦੇ ਜੀ ਪੰਜਾਬ ਦੇ ਵਿੱਚ ਜ਼ਮੀਨਾਂ ਬਾਹਲੀਆਂ ਮਹਿੰਗੀਆਂ, ਹੁਣ ਤਾਂ ਹਰ ਕੋਈ ਕਰੋੜਪਤੀ ਆ। ਪੰਜ ਕਰੋੜ ਦਿਓ ਤੇ ਨਿਊਜ਼ੀਲੈਂਡ ਦੀ ਪੀਆਰ ਲਓ। ਮੁੱਦਾ ਬਹੁਤ ਚੱਲਿਆ ਤੇ ਕਹਿੰਦੇ ਜੀ ਚੌਵੀ ਨਵੰਬਰ ਤੋਂ ਇਹ ਚੀਜ਼ ਆ ਜਿਹੜੀ ਓਪਨ ਹੋ ਗਈ ਆ, investment business investor work visa ਤੇ ਬਿਜ਼ਨਸ ਇਨਵੈਸਟਰ ਪੀਆਰ ਵੀਜ਼ਾ ਜਿਹੜਾ, ਰੈਜ਼ੀਡੈਂਸ ਵੀਜ਼ਾ ਜਿਹੜਾ, ਉਹ ਓਪਨ ਹੋ ਚੁੱਕਿਆ ਜੀ। ਤੇ ਪੰਜ ਕਰੋੜ ਕਹਿੰਦੇ ਇਹਦੇ 'ਚ ਖਰਚਾ, ਕਿ ਦੂਸਰੇ ਵੀਜ਼ੇ ਸ਼ਾਇਦ ਦਸ ਕਰੋੜ ਆ। ਬਾਕੀ ਸਾਰੀ ਜਾਣਕਾਰੀ ਇੰਦਰ ਹੁਣੀ ਦੇ ਦੇਣਗੇ। ਮੋਟਾ ਮੋਟਾ ਮੈਨੂੰ ਜਿੰਨਾ ਕੁ ਪਤਾ ਲੱਗਾ, ਕਹਿੰਦੇ ਮਿਲੀਅਨ ਡਾਲਰ ਨਿਊਜ਼ੀਲੈਂਡ ਦਾ ਤੁਸੀਂ ਇੱਥੇ ਇਨਵੈਸਟ ਕਰੋ ਤੇ ਇੰਡੀਆ ਦਾ ਪੰਜ ਸਵਾ ਪੰਜ ਕਰੋੜ ਬਣਦਾ, ਤੇ ਤੁਸੀਂ ਨਿਊਜ਼ੀਲੈਂਡ ਦੀ ਰੈਜ਼ੀਡੈਂਸੀ, ਨਿਊਜ਼ੀਲੈਂਡ ਦਾ ਸੋਹਣੇ ਨੀਲੇ ਬੱਦਲਾਂ ਦਾ ਆਨੰਦ ਤੁਸੀਂ ਵੀ ਮਾਣ ਸਕਦੇ ਹੋ। ਇੰਦਰ ਜੀ, ਹੈ ਕੀ ਆ ਇਹ, ਸਾਰੀ ਜਾਣਕਾਰੀ ਜ਼ਰੂਰ ਦੇ ਦਿਓ।
ਹਾਂਜੀ, ਇਹ ਨਾ ਇੰਟਰੋਡਿਊਸ ਹੋਈ ਸੀ ਕੈਟਾਗਰੀ ਦੀ ਅਨਾਉਂਸਮੈਂਟ ਤਾਂ ਬਹੁਤ ਚਿਰ ਤੋਂ ਹੋਈ ਹੈ। ਚੌਵੀ ਨਵੰਬਰ ਤੋਂ ਇਹਨਾਂ ਨੇ ਇਹਨੂੰ ਇੰਟਰੋਡਿਊਸ ਕੀਤਾ ਹੈ ਬੇਸਿਕਲੀ। ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦਵਾਂ, ਇਹ ਇਨਵੈਸਟਰ ਕੈਟਾਗਰੀ ਨਹੀਂ ਹੈਗੀ, ਇਹ ਬਿਜ਼ਨਸ ਇਨਵੈਸਟਰ ਕੈਟਾਗਰੀ ਹੈ। ਦੋਨਾਂ 'ਚ ਫਰਕ ਕੀ ਆ? ਜਿਹੜੀ ਇੱਕ ਹੈ ਇੱਕ ਐਕਟਿਵ ਇਨਵੈਸਟਰ ਕੈਟਾਗਰੀ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਇਨਵੈਸਟਮੈਂਟ ਪੰਜ ਮਿਲੀਅਨ ਤੋਂ ਸ਼ੁਰੂ ਹੁੰਦੀ ਆ ਅਤੇ ਉਹਦੇ 'ਚ ਤੁਹਾਨੂੰ ਆਪ ਬਿਜ਼ਨਸ 'ਚ ਜਾਂ ਐਸੈਟ 'ਚ ਕੰਮ ਕਰਨ ਦੀ ਲੋੜ ਨਹੀਂ ਹੈਗੀ। ਜਿਹੜੀ ਇਹ ਕੈਟਾਗਰੀ ਆ, ਇਹਦੇ 'ਚ ਬਿ- ਇਹਨੂੰ ਬਿਜ਼ਨਸ ਇਨਵੈਸਟਰ ਇਸ ਲਈ ਕਿਹਾ ਜਾਂਦਾ ਕਿ ਇਨਵੈਸਟਮੈਂਟ ਦਾ ਅਮਾਊਂਟ ਘੱਟ ਆ, ਪਰ ਜਿਹੜਾ ਉਹਦਾ ਬਿਜ਼ਨਸ ਦੇ ਵਿੱਚ ਤੁਹਾਡੀ ਇਨਵੋਲਵਮੈਂਟ ਐਕਟਿਵ ਹੋਣੀ ਚਾਹੀਦੀ ਹੈ, ਉਹ ਜ਼ਰੂਰੀ ਹੈ। ਹੁਣ ਇਹਦਾ ਥੋੜ੍ਹਾ ਜਿਹਾ ਆਪਾਂ ਰਿਕੁਆਇਰਮੈਂਟ ਦੱਸ ਦਿੰਦੇ ਹਾਂ ਜੀ ਕੀ ਕੀ ਆ। ਮਿਨੀਮਮ ਇਹ ਇੱਕ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਦੀ ਗੱਲ ਕਰਦੇ ਨੇ ਅਤੇ ਉਹ ਇੱਕ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਦੇ ਵਿੱਚ ਤੁਹਾਨੂੰ ਤਿੰਨ ਸਾਲ ਤੱਕ ਉਹ ਇਨਵੈਸਟਮੈਂਟ ਮੇਨਟੇਨ ਕਰਕੇ ਰੱਖਣੀ ਪੈਣੀ ਬਿਜ਼ਨਸ ਦੇ ਵਿੱਚ। ਮਿਨੀਮਮ ਜਿਹੜੀ ਤੁਹਾਡੀ ਸ਼ੇਅਰ ਹੋਲਡਿੰਗ ਆ, ਉਹ ਪੱਚੀ ਪਰਸੈਂਟ ਹੋਣੀ ਚਾਹੀਦੀ ਹੈ ਬਿਜ਼ਨਸ 'ਚ। ਓਨਰਸ਼ਿਪ ਜਾਂ ਸ਼ੇਅਰ ਹੋਲਡਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਪੱਚੀ ਪਰਸੈਂਟ ਹੋਵੇ ਅਤੇ ਤੁਸੀਂ ਘੱਟੋ ਘੱਟ ਪੰਜ ਜਣਿਆਂ ਦੀ ਉਹ ਬਿਜ਼ਨਸ ਇੱਦਾਂ ਦਾ ਹੋਵੇ ਵੀ ਜਿਹ 'ਚ ਜਿਹੜਾ ਪੰਜ ਸਾਲ ਪੁਰਾਣਾ ਹੋਵੇ, ਘੱਟੋ ਘੱਟ ਪੰਜ ਸਾਲ ਚੱਲਦੇ ਨੂੰ ਹੋ ਗਏ ਹੋਣ, ਸੋਲਵੈਂਟ ਹੋਵੇ, ਪਲੱਸ ਉਹਦੇ ਵਿੱਚ ਤੁਸੀਂ ਇੱਕ ਨਵੀਂ ਜੋਬ ਨਿਊਜ਼ੀਲੈਂਡ ਸਿਟੀਜ਼ਨ ਜਾਂ ਰੈਜ਼ੀਡੈਂਟ ਲਈ ਕ੍ਰੀਏਟ ਕਰੋ। ਤਾਂ ਇਹ ਰਿਕੁਆਇਰਮੈਂਟਸ ਨੇ ਜੀ ਉਹਦੀਆਂ। ਅਤੇ ਉਦੋਂ ਬਾਅਦ ਜਦੋਂ ਤੁਹਾਨੂੰ ਰੈਜ਼ੀਡੈਂਸ ਵੀਜ਼ਾ ਗ੍ਰਾਂਟ ਹੁੰਦਾ ਤਿੰਨਾਂ ਸਾਲਾਂ ਬਾਅਦ, ਤੁਸੀਂ ਇੱਕ ਸੌ ਚੁਰਾਸੀ ਦਿਨ ਬਾਰਾਂ ਮਹੀਨਿਆਂ 'ਚ ਕੰਟਰੀ 'ਚ ਰਹਿਣੇ ਨੇ ਸਿੰਸ ਜਾਣੀ ਜਦੋਂ ਤੋਂ ਤੁਸੀਂ ਆਪਣਾ ਬਿਜ਼ਨਸ ਓਪਰੇਟ ਕਰਨਾ ਸ਼ੁਰੂ ਕੀਤਾ, ਸੋਰੀ, ਹਰ ਬਾਰਾਂ ਮਹੀਨੇ ਦੇ ਵਿੱਚ, ਈਚ ਟਵੈਲਵ ਮੰਥ ਪੀਰੀਅਡ ਦੇ ਵਿੱਚ, ਜਾਣੀ ਜੇ ਆਪਾਂ ਤਿੰਨ ਸਾਲਾਂ ਦੀ ਗੱਲ ਕਰੀਏ ਤਾਂ ਇੱਕ ਸੌ ਚੁਰਾਸੀ ਦਿਨ ਤੁਹਾਨੂੰ ਕੰਟਰੀ 'ਚ ਰਹਿਣੇ ਜ਼ਰੂਰੀ ਨੇ। ਉਹਦੇ 'ਚ ਇੱਕ ਦੂਜਾ ਆਪਸ਼ਨ ਆ ਜੀ, ਜੇ ਤੁਸੀਂ ਦੋ ਮਿਲੀਅਨ ਦੀ ਇਨਵੈਸਟਮੈਂਟ ਕਰ ਲੈਂਦੇ ਆ, ਜਿਹਨੂੰ ਆਪਾਂ ਕਹਿੰਦੇ ਹਾਂ ਦਸ ਕਰੋੜ ਰੁਪਈਆ ਹੋ ਗਿਆ ਆਪਣਾ, ਹੈ ਨਾ, ਤਾਂ ਉਹਦੇ 'ਚ ਤੁਸੀਂ ਇਹ ਸਾਰੀ ਪ੍ਰੋਸੈਸ ਬਾਰਾਂ ਮਹੀਨੇ 'ਚ ਕੰਪਲੀਟ ਕਰ ਸਕਦੇ ਹੋ, ਹੈ ਨਾ।
ਹੂੰ
ਅਤੇ ਦੋ ਕੈਟਾਗਰੀਆਂ, ਇੱਕ ਮਿਲੀਅਨ, ਦੋ ਮਿਲੀਅਨ, ਪੰਜ ਕਰੋੜ ਜਾਂ ਦਸ ਕਰੋੜ ਸਿੱਧਾ ਸਿੱਧਾ। ਅਤੇ ਤੁਹਾਨੂੰ ਔਨ ਟੋਪ ਆਫ that ਪੰਜ ਲੱਖ ਡਾਲਰ, ਯਾਨੀ ਕਿ ਢਾਈ ਕੁ ਕਰੋੜ ਰੁਪਈਆ ਆਪਣੇ ਕੋਲੇ ਹੋਣਾ ਚਾਹੀਦਾ ਤੁਹਾਡਾ। ਤੁਸੀਂ ਉਹਨੂੰ ਇਨਵ ਚਾਹੇ ਉਹ ਤੁਹਾਡੇ ਪ੍ਰੋਪਰਟੀ 'ਚ ਵੀ ਹੋ ਸਕਦਾ, ਲਿਕੁਇਡ ਨਾ ਵੀ ਹੋਵੇ, ਹੋਣਾ ਚਾਹੀਦਾ, ਵੈਲਿਊਏਸ਼ਨ ਦੇ ਉੱਪਰ ਆਪਾਂ ਲਾ ਸਕਦੇ ਹਾਂ, ਹੈ ਨਾ। ਤਾਂ ਇਹ ਉਹਨਾਂ ਲੋਕਾਂ ਲਈ ਆ ਵੀ ਜਿਹੜੇ ਜਿਨ੍ਹਾਂ ਲਈ ਇੱਕ ਦੋ ਕਰੋੜ ਮਾਇਨੇ ਨਹੀਂ ਰੱਖਦਾ ਇੰਨਾ, ਅਤੇ ਉਹਨਾਂ ਕੋਲ ਬਿਜ਼ਨਸ ਦਾ ਐਕਸਪੀਰੀਅੰਸ ਆ ਘੱਟੋ ਘੱਟ ਤਿੰਨ ਸਾਲ ਦਾ, ਇੰਡੀਆ ਇੰਡੀਆ 'ਚ ਹੋਵੇ, ਕਿਤੇ ਹੋਵੇ, ਆਪਣੀ ਓਨਰਸ਼ਿਪ ਦਾ ਹੈ ਨਾ, ਅਤੇ ਉਹ ਇੱਥੇ ਇਨਵੈਸਟ ਕਰਕੇ ਪੀ ਆਰ ਲੈਣਾ ਚਾਹੁੰਦੇ ਨੇ, ਹੈ ਨਾ।
ਜੀ।
ਅਤੇ ਇਹ ਆਪਸ਼ਨਾਂ ਉਹਨਾਂ ਲਈਆਂ ਨੇ। ਇਹ ਇਹਦੀ ਡਿਮਾਂਡ ਬਹੁਤ ਹੈ ਇਸ ਟਾਈਮ। ਇਹ ਕੈਟਾਗਰੀ ਖੋਲ੍ਹੀ ਹੀ ਤਾਂ ਗਈ ਸੀ ਕਿਉਂਕਿ ਤੁਹਾਨੂੰ ਪਤਾ ਹੋਵੇ ਕਿ ਨਿਊਜ਼ੀਲੈਂਡ ਦੇ ਵਿੱਚ ਹੁਣ ਇਕੋਨਮੀ ਨੂੰ ਉੱਪਰ ਲਿਜਾਣ ਦਾ ਇੱਕ ਤਰੀਕਾ ਇਹ ਵੀ ਆ ਵੀ ਫੋਰਨ ਕੈਪੀਟਲ ਆਵੇ, ਐਫ ਡੀ ਆਈ ਆਵੇ।
ਜੀ।
ਜਿੰਨੇ ਬੈਂਕਸ ਨੇ, ਜਿੰਨੇ ਇਕੋਨਮਿਸਟ ਨੇ, ਉਹ ਇਸ ਗੱਲ ਨੂੰ ਰੈਕਮੈਂਡ ਕਰ ਰਹੇ ਆ ਗਵਰਨਮੈਂਟ ਨੂੰ। ਉਹਦੇ ਮੱਦੇਨਜ਼ਰ ਇਹ ਕੈਟਾਗਰੀ ਜਿਹੜੀ ਆ ਖੋਲ੍ਹੀ ਗਈ ਆ ਕਿ ਤੁਸੀਂ ਮਿਲੀਅਨ ਡਾਲਰ ਦੀ ਇਨਵੈਸਟਮੈਂਟ ਕਰੋ, ਬਿਜ਼ਨਸ ਓਪਰੇਟ ਕਰੋ, ਤੁਹਾਡਾ ਨਾਲੇ ਤਾਂ ਐਕਸਪੀਰੀਅੰਸ ਕੰਮ ਆਊਗਾ ਓਵਰਸੀਜ਼ ਦਾ ਇੱਥੇ ਬਿਜ਼ਨਸ ਚਲਾਉਣ ਨੂੰ, ਪਲੱਸ ਤੁਸੀਂ ਰੈਜ਼ੀਡੈਂਸੀ ਲਓ ਤਿੰਨ ਸਾਲ ਬਾਅਦ। ਦੂਜਾ ਆਪਸ਼ਨ ਇਹ ਆ ਵੀ ਜੇ ਤੁਸੀਂ ਦੋ ਮਿਲੀਅਨ ਤੱਕ ਕਰ ਲੈਂਦੇ ਆ ਬਿਜ਼ਨਸ ਦੇ ਵਿੱਚ, ਹੁਣ ਬਿਜ਼ਨਸ ਕਿਹੜਾ, ਪ੍ਰੋਪਰਟੀ ਨੂੰ ਛੱਡ ਕੇ ਤੁਸੀਂ ਸਾਰਾ ਜਿੱਥੇ ਮਰਜ਼ੀ ਕਰ ਸਕਦੇ।
ਕੋਈ ਵੀ ਬਿਜ਼ਨਸ ਹੋ ਸਕਦਾ,
ਸੋਲਵੈਂਟ, ਹਾਂ, ਸੋਲਵੈਂਟ ਬਿਜ਼ਨਸ ਹੋਵੇ, ਪਿਛਲੇ ਪੰਜ ਸਾਲ
ਕੋਈ ਡੇਅਰੀ ਫਾਰਮ ਲੈਣਾ ਤੁਸੀਂ, ਕੋਈ ਸ਼ੀਪ ਦਾ ਲੈਣਾ।
ਪਿਛਲੇ ਪੰਜ ਸਾਲ ਦਾ ਉਹਦਾ ਓਪਰੇਟਿੰਗ ਰਿਕਾਰਡ ਹੋਵੇ।
ਜੀ।
ਸੋਲਵੈਂਟ ਬਿਜ਼ਨਸ ਦਾ ਮਤਲਬ ਇਹ ਹੁੰਦਾ ਵੀ ਨੈਗੇਟਿਵ 'ਚ ਨਾ ਜਾਂਦਾ ਹੋਵੇ, ਲੋਸ 'ਚ ਨਾ ਹੋਵੇ ਅਤੇ I R D the that ਵਗੈਰਾ ਨਾ ਹੋਵੇ ਉਹਦੇ 'ਤੇ। That's it.
ਜੀ।
ਉਹ ਚੀਜ਼ਾਂ ਜਿਹੜੀਆਂ ਨੇ ਦੇਖਣ ਵਾਲੀਆਂ ਹੁੰਦੀਆਂ ਨੇ ਅਤੇ ਇਹਦੇ 'ਚ ਤੁਸੀਂ ਸਾਰੀ ਫੈਮਿਲੀ ਤੁਹਾਡੀ ਜਿਹੜੀ ਆ ਰੈਜ਼ੀਡੈਂਸ ਲੈ ਸਕਦੀ ਹੈ। ਇੰਗਲਿਸ਼ ਲੈਂਗੁਏਜ ਦੀ ਰਿਕੁਆਇਰਮੈਂਟ ਹੈ ਜੀ ਇਹਦੇ 'ਚ ਸਾਢੇ ਪੰਜ ਬੈਂਡ ਜਿਹੜੇ ਆਪਾਂ ਨੂੰ ਲੈਣੇ ਪੈਣੇ।
ਚਾਹੀਦੇ ਆ।
ਹਾਂਜੀ, ਅਤੇ ਬਸ ਇਹ ਚੀਜ਼ਾਂ ਨੇ ਅਤੇ ਇਸ ਤੋਂ ਇਲਾਵਾ ਹੋਰ ਇਹਦੇ 'ਚ
ਜੀ। ਤੇ ਇਹਦੇ 'ਚ ਫੈਮਿਲੀ ਸਾਰੀ ਤੁਹਾਡੀ ਜਿਹੜੀ ਨਾਲ ਆ ਸਕਦੀ ਹੈ।
ਹਾਂਜੀ ਹਾਂਜੀ ਇਹਦੇ 'ਚ ਤੁਹਾਡਾ ਬਿਜ਼ਨਸ ਐਕਸਪੀਰੀਅੰਸ ਜਿੱਦਾਂ ਮੈਂ ਕਿਹਾ ਉਹ ਜ਼ਰੂਰੀ ਆ, ਹੈ ਨਾ।
ਜੀ। ਹੁਣ ਬਹੁਤ ਸਾਰੇ ਸਾਡੇ ਭੈਣ ਭਰਾ ਜਿਹੜੇ ਡੇਅਰੀ ਫਾਰਮਿੰਗ ਘਰਾਂ ਦੇ ਵਿੱਚ ਕਰਦੇ ਆ, ਪਿੰਡਾਂ ਦੇ ਵਿੱਚ ਫਾਰਮ ਹਾਊਸ ਖੋਲ੍ਹੇ ਹੋਏ ਆ, ਅਤੇ ਕਿਸੇ ਨੇ ਦਸ ਗਾਵਾਂ ਰੱਖੀਆਂ, ਕਿਸੇ ਨੇ ਦਸ ਮੱਝਾਂ ਰੱਖੀਆਂ, ਕਿਸੇ ਨੇ ਮਿਕਸ ਕਰਕੇ ਰੱਖੀਆਂ, ਪੰਦਰਾਂ ਵੀਹ ਗਾਵਾਂ ਮੱਝਾਂ ਰੱਖੀਆਂ ਹੋਈਆਂ, ਉਹਨਾਂ ਦਾ ਐਕਸਪੀਰੀਅੰਸ, ਉਹਦੀ ਕੋਈ ਲਿਮਟ ਤਾਂ ਨਹੀਂ ਹੈ ਵੀ ਤੁਹਾਡਾ ਬਿਜ਼ਨਸ ਉੱਥੇ ਇੰਨਾ ਹੋਣਾ ਚਾਹੀਦਾ ਜੀ?
ਅਤੇ ਹੂੰ ਹੂੰ ਹਾਂਜੀ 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 ਹਾਂਜੀ
ਉਹੀ
ਹਾਂਜੀ, ਉਹ ਹੈ, ਉਹ ਹੈਗੀ ਆ ਜੀ। ਜੇ ਤਾਂ ਤੁਹਾਡਾ ਤੁਸੀਂ ਸੈਲਫ ਇੰਪਲੋਇਡ ਆ ਤੁਸੀਂ, ਹੈ ਨਾ, ਆਪਣਾ ਬਿਜ਼ਨਸ ਆ, ਤਾਂ ਉਹਦੀ ਜਿਹੜੀ ਐਨੂਅਲ ਰੈਵਨਿਊ ਆ, ਘੱਟੋ ਘੱਟ ਪੰਜ ਇੰਪਲੋਈ ਹੋਣੇ ਚਾਹੀਦੇ ਆ ਅਤੇ ਘੱਟੋ ਘੱਟ ਐਨੂਅਲ ਰੈਵਨਿਊ ਵਨ ਮਿਲੀਅਨ ਦਾ ਹੋਣਾ ਚਾਹੀਦਾ। ਠੀਕ ਹੈ ਜੀ, ਨਿਊਜ਼ੀਲੈਂਡ ਡਾਲਰ ਦੀ ਆਪਾਂ ਗੱਲ ਕਰੀਏ। ਅਤੇ ਜਾਂ ਤੁਹਾਡਾ ਜੇ ਤੁਸੀਂ ਕਿਸੇ ਸੀਨੀਅਰ ਮੈਨੇਜਮੈਂਟ 'ਚ ਕੰਮ ਕਰ ਰਹੇ ਕੰਪਨੀ 'ਚ, ਤਾਂ ਜਿਹੜਾ ਟਰਨਓਵਰ ਆ ਉਹ ਪੰਜ ਮਿਲੀਅਨ ਦਾ ਹੋਣਾ ਚਾਹੀਦਾ ਘੱਟੋ ਘੱਟ ਪੰਜ ਇੰਪਲੋਈ ਦੇ ਸਿਰ 'ਤੇ, ਐਟਲੀਸਟ ਪੰਜ ਫੁੱਲ ਟਾਈਮ ਇੰਪਲੋਈ। ਇੱਕ ਚੀਜ਼ ਦੀ ਕਰੈਕਸ਼ਨ ਕਰ ਦੇਵਾਂ, ਆਇਲਸ ਦੀ ਰਿਕੁਆਇਰਮੈਂਟ ਪੰਜ ਹੈ ਜੀ, ਸਾਢੇ ਪੰਜ ਨਹੀਂ ਹੈਗੀ।
ਜੀ।
ਹਾਂਜੀ
ਪਰ ਜਿਹੜੇ ਆ ਤੁਸੀਂ ਵੱਡੇ ਵੱਡੇ ਜਿਹੇ ਨੰਬਰ ਦੱਸਤੇ, ਇਹ ਪਿਛਲੇ ਕਿੰਨੇ ਸਾਲ ਦਾ ਹੋਣਾ ਚਾਹੀਦਾ, ਇਹਦੀ ਵੀ ਕੋਈ ਲਿਮਟ ਹੈ?
ਹਾਂਜੀ, ਤਿੰਨ ਸਾਲਾਂ ਦਾ ਦੇਖਣਾ ਉਹਨਾਂ ਨੇ ਉਹਨਾਂ ਨੇ ਦੇਖਣਾ ਵੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਤੁਹਾਡਾ ਜਿਹੜਾ ਐਕਸਪੀਰੀਅੰਸ ਲਾਉਂਗੇ ਤਿੰਨ ਸਾਲ ਦਾ, ਉਹਦੇ ਵਿੱਚ ਵੀ ਜਿਹੜਾ ਵੀ ਐਕਸਪੀਰੀਅੰਸ ਲਾਉਂਗੇ, ਓਬਵੀਅਸਲੀ ਉਹਦੇ ਵਿੱਚ ਉਹਨਾਂ ਨੇ ਇਹ ਮੰਗਿਆ ਕਿ ਜਿਹੜੀ ਔਰਗਨਾਈਜੇਸ਼ਨ ਤੁਸੀਂ ਕੰਮ ਕਰ ਰਹੇ ਆ, ਇਹ ਪ੍ਰੋਫਿਟ ਨਹੀਂ ਹੈਗਾ, ਐਨੂਅਲ ਰੈਵਨਿਊ ਇਹਦੇ 'ਚੋਂ ਖਰਚੇ ਹੋ ਸਕਦੇ।
ਪਿਛਲੇ ਤਿੰਨ ਸਾਲ ਦਾ ਰਿਕਾਰਡ ਤੁਹਾਡਾ ਜਿਹੜਾ। ਹੂੰ। ਰੈਵਨਿਊ ਤੁਸੀਂ ਇੰਨਾ ਕੰਮ ਕੀਤਾ ਹੋਣਾ ਇਸ ਹੋਣਾ ਜੀ।
ਹਾਂਜੀ, ਇਹਦੇ 'ਚ ਇਹ ਪ੍ਰੋਫਿਟ ਨਹੀਂ ਆਪਾਂ ਗੱਲ ਕਰ ਰਹੇ।
ਬਿਲਕੁਲ।
ਹੂੰ
ਅਤੇ ਤੁਸੀਂ ਜਿਵੇਂ ਡਾਲਰਾਂ 'ਚ ਦੱਸਿਆ ਤਾਂ ਪੰਜਾਹ ਕੁ ਦਾ।
ਹੂੰ ਉਹ ਪੰਜ ਕਰੋੜ ਹੋ ਗਿਆ ਜੇ ਐਨੂਅਲ ਰੈਵਨਿਊ ਪੰਜ ਕਰੋੜ ਆ ਬਿਜ਼ਨਸ ਦਾ, ਹੋ ਸਕਦਾ ਵੀ ਤੁਸੀਂ ਉਹਦੇ ਚੋਂ ਪੰਜਾਹ ਲੱਖ ਵੀ ਨਹੀਂ ਬਚਾਉਂਦੇ, ਕੋਈ ਪ੍ਰੋਬਲਮ ਨਹੀਂ, ਪਰ ਐਨੂਅਲ ਰੈਵਨਿਊ ਹੋਣਾ ਚਾਹੀਦਾ।
ਜੀ। ਜੀ। ਬਿਲਕੁਲ। ਇੰਨਾ ਹੋਣਾ ਚਾਹੀਦਾ ਤੁਹਾਡਾ।
ਹਾਂਜੀ। ਹੂੰ
ਤੇ ਬਹੁਤ ਸਾਰੇ ਵੱਡੇ ਜਿਹੜੇ ਸਾਡੇ ਡੇਅਰੀ ਫਾਰਮਿੰਗ ਦੇ ਵਿੱਚ ਹੈਗੇ ਆ। ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਇਹਦੇ ਵਿੱਚ ਜੇ ਮੈਂ ਤੁਸੀਂ ਕਿਹਾ ਕਿ ਪ੍ਰੋਪਰਟੀ ਕੋਈ ਲੈਂਡ ਲੈਣੀ ਚਾਹੁੰਦਾ ਕੋਈ ਇੱਥੇ ਆ ਕੇ, ਬਹੁਤ ਸਾਰੀ ਨਿਊਜ਼ੀਲੈਂਡ 'ਚ ਇੱਦਾਂ ਦੇ ਏਰੀਆ ਹੈਗੇ ਜਿੱਥੇ ਕਣਕ ਦੀ ਖੇਤੀ ਹੁੰਦੀ ਆ, ਕਣਕ ਬੀਜੀ ਜਾਂਦੀ ਆ। ਉਹ ਕਹਿੰਦੇ ਆ ਕਿ ਅਸੀਂ ਭਾਈ ਕਣਕ ਦੇ ਖੇਤ ਲੈ ਲੈਂਦੇ ਹਾਂ ਅਤੇ ਅਸੀਂ ਆਪਣਾ ਇਸ ਪਾਸੇ ਅਤੇ ਬਾਅਦ 'ਚੋਂ ਕੋਈ ਕਣਕ ਦੀ ਮਿੱਲ ਲਾ ਲਾਂਗੇ ਜਾਂ ਕੋਈ ਆਟੇ ਦਾ ਇੱਦਾਂ ਦਾ ਪ੍ਰੋਜੈਕਟ ਲਾ ਲਾਂਗੇ।
ਹੂੰ
ਇੱਦਾਂ ਦਾ ਕਿਸੇ ਕੋਲ ਐਕਸਪੀਰੀਅੰਸ ਹੈਗਾ ਅਤੇ ਉਹਨਾਂ ਲਈ ਫਿਰ ਇਹ ਚੱਲ ਸਕਦਾ?
ਹੂੰ ਹੂੰ ਹਾਂਜੀ, ਚੱਲ ਸਕਦਾ, ਕਿਉਂਕਿ ਉਹ ਐਗਰੀਕਲਚਰਲ ਕਮਰਸ਼ੀਅਲ ਓਪਰੇਸ਼ਨਸ ਨੇ, ਹੈ ਨਾ।
ਜੀ।
ਉਹ ਇਕੱਲੀ ਲੈਂਡ ਨਹੀਂ ਬਾਏ ਕਰ ਰਹੇ ਬੈਰਨ ਵੀ ਉੱਤੇ ਆਪਾਂ ਕੁਛ ਕਰਨਾ ਨਹੀਂ ਹੈ, ਹੈ ਨਾ।
ਹੂੰ।
ਇਕੱਲੀ ਪ੍ਰੋਪਰਟੀ ਨਹੀਂ ਬਾਏ ਕਰ ਰਹੇ, ਉਹ ਬਿਜ਼ਨਸ ਨੂੰ ਬਾਏ ਕਰ ਰਹੇ, ਜਿਹੜਾ ਰਨਿੰਗ ਬਿਜ਼ਨਸ ਆ ਲੈ ਰਹੇ ਆ, ਹੈ ਨਾ।
ਬਿਲਕੁਲ। ਹੂੰ।
ਜੇ ਕੱਲ੍ਹ ਨੂੰ ਉਹ ਕਹਿੰਦੇ ਨੇ ਕਿ ਜੀ ਆਹ ਕਮਰਸ਼ੀਅਲ ਲੈਂਡ ਆ ਅਤੇ ਅਸੀਂ ਇਹ ਲੈਂਡ ਇਸ ਕਰਕੇ ਬਾਏ ਕਰ ਰਹੇ ਹਾਂ ਕਿਉਂਕਿ ਅਸੀਂ ਇੱਥੇ ਬਿਜ਼ਨਸ ਕਰਨਾ ਚਾਹੁੰਦੇ ਹਾਂ। ਬਿਜ਼ਨਸ ਕੀ ਹੈ ਕਿ ਅਸੀਂ ਐਗਰੀਕਲਚਰ ਕਰਨਾ ਚਾਹੁੰਦੇ ਹਾਂ, ਖੇਤੀਬਾੜੀ ਕਰਨਾ ਚਾਹੁੰਦੇ ਹਾਂ ਅਤੇ ਹਾਂ, ਕੁਛ ਵੀ, ਤਾਂ ਉਹਦਾ ਬਿਜ਼ਨਸ ਪ੍ਰਪੋਜ਼ਲ ਸਬਮਿਟ ਕੀਤਾ ਜਾ ਸਕਦਾ ਵਰਕ ਵੀਜ਼ੇ ਵੇਲੇ, ਅਤੇ ਉਹਦੇ ਬੇਸਿਸ 'ਤੇ ਜਿਹੜਾ ਆ ਤੁਸੀਂ ਆਪਣਾ ਕੇਸ ਮੇਕ ਕਰ ਸਕਦੇ ਹੋ, ਬਿਜ਼ਨਸ ਕੇਸ ਜਿਹਨੂੰ ਆਪਾਂ ਕਹਿੰਦੇ ਹਾਂ।
ਕੋਈ ਵੀ ਹੋਵੇ, ਚਾਹੇ ਕੋਈ ਗ੍ਰੇਪਸ ਦੀ ਆ, ਐਪਲ ਦੀ ਆ। ਜੀ। ਹੂੰ।
ਤਾਂ ਉੱਧਰੋਂ ਅਪਰੂਵਲ ਆ ਗਈ ਤਾਂ ਯੈਸ, ਕੋਈ ਕੋਈ ਦਿੱਕਤ ਹੀ ਨਹੀਂ ਹੈ। ਆਪਾਂ ਫੰਡ ਤਾਂ ਬਾਅਦ 'ਚ ਹੀ ਟ੍ਰਾਂਸਫਰ ਕਰਨੇ ਆ, ਪਹਿਲਾਂ ਨਹੀਂ ਹੈ ਅਪਰੂਵਲ ਆਉਣ ਦਾ।
ਜੀ। ਤੇ ਜਿਹੜੇ ਫੰਡ ਤੁਸੀਂ ਟ੍ਰਾਂਸਫਰ ਕਰਨੇ, ਕਿਸੇ ਨੇ ਲੈਂਡ ਲੈਣੀ ਹੈ, ਕੁਛ ਵੀ ਕਰਨਾ, ਤੇ ਉਹਦੇ ਲਈ ਫਿਰ ਸਰਕਾਰ ਵਿੱਚ ਨਾਲ ਤੁਹਾਡੇ?
ਹੂੰ। ਹਾਂਜੀ, ਉਹਦੇ 'ਚ ਕੀ ਹੁੰਦਾ ਕਿ ਪਹਿਲਾਂ ਅਸੀਂ ਬਿਜ਼ਨਸ ਕੇਸ ਮੇਕ ਕਰਦੇ ਹਾਂ, ਹੈ ਨਾ। ਇੱਕ ਬਿਜ਼ਨਸ ਬ੍ਰੋਕਰ ਨੂੰ ਇਨਵੋਲਵ ਕੀਤਾ ਜਾਂਦਾ ਨਾਲ ਸਾਡੇ, ਹੈ ਨਾ।
ਜੀ।
ਅਤੇ ਉਹ ਜਿਹੜਾ ਬਿਜ਼ਨਸ ਪਲਾਨ ਰੈਡੀ ਕੀਤਾ ਜਾਊਗਾ ਸਾਰਾ ਵੀ ਜੋ ਤੁਹਾਡੀ ਪਹਿਲਾਂ ਤਾਂ ਇਹ ਚੈੱਕ ਹੋਊਗਾ ਵੀ ਜਿਹੜੀ ਤੁਸੀਂ ਇਨਵੈਸਟਮੈਂਟ ਕਰਨੀ ਆ ਉਹਦਾ ਸੋਰਸ ਕੀ ਆ, ਫੰਡ ਕਿੱਥੋਂ ਆਏ ਨੇ, ਹੈ ਨਾ।
ਹੂੰ।
ਜੇ ਤਾਂ ਤੁਹਾਡੀ ਉਹ ਅਰਨਡ ਮਨੀ ਆ, ਅਕਾਊਂਟ ਦੇ ਵਿੱਚ ਪ੍ਰੋਪਰ ਚੱਲ ਰਿਹਾ ਸਾਰਾ ਕੁਝ ਦਿਖਦਾ ਹੀ ਆ, ਹੈ ਨਾ, ਤਾਂ ਤਾਂ ਕੋਈ ਪ੍ਰੋਬਲਮ ਨਹੀਂ। ਜੇ ਤੁਸੀਂ ਮੰਨ ਲਓ ਤੁਸੀਂ ਕਹਿੰਦੇ ਵੀ ਲੋਨ ਆ, ਲੋਨ ਮਨੀ ਨਹੀਂ ਚੱਲਣੀ। ਗਿਫਟ ਚੱਲ ਸਕਦਾ, ਪਰ ਜੇ ਗਿਫਟ ਥਰੂ will ਹੋਵੇ।
ਹੂੰ।
ਜੇ ਤੁਹਾਨੂੰ ਕੋਈ ਫੈਮਿਲੀ ਮੈਂਬਰ ਗਿਫਟ ਕਰ ਰਿਹਾ ਨਾ ਪੈਸੇ, ਤਾਂ ਉਹ ਥਰੂ will ਕਰੂਗਾ ਤਾਂ ਤਾਂ ਮੰਨਿਆ ਜਾਊਗਾ, ਅਦਰਵਾਈਜ਼ ਨਹੀਂ ਮੰਨਿਆ ਜਾਣਾ, ਹੈ ਨਾ।
ਜੀ। ਵਿਲ ਮਤਲਬ ਵਸੀਅਤ।
ਵਸੀਅਤ ਕਹਿੰਦੇ ਜਿਹਨੂੰ ਆਪਾਂ, ਹਾਂਜੀ ਠੀਕ।
ਜੀ, ਕਿ ਜੇ ਉਹ ਤੁਹਾਨੂੰ ਕੋਈ ਇਹਦੇ 'ਚ ਫਿਰ ਇਹ ਵੀ ਹੁੰਦਾ ਕਿ ਬਲੱਡ ਰਿਲੇਸ਼ਨ ਦੇ ਵਿੱਚ ਹੀ ਗਿਫਟ ਕੀਤਾ ਜਾ ਸਕਦਾ?
ਹਾਂਜੀ। ਨਹੀਂ ਜੀ, ਇੱਦਾਂ ਦਾ ਕੋਈ ਨਹੀਂ ਹੈ, ਇੱਦਾਂ ਦਾ ਕੁਛ ਨਹੀਂ ਹੈ।
ਇੱਦਾਂ ਦਾ ਕੁਛ ਨਹੀਂ ਹੈ। ਜੀ।
ਹੂੰ।
ਸੋ ਬਿਲਕੁਲ ਜੀ, ਤੇ ਜੇਕਰ ਕੋਈ ਇਨਵੈਸਟਰ ਵੀਜ਼ੇ ਸੰਬੰਧੀ ਜਾਣਕਾਰੀ ਲੈਣੀ ਚਾਹੁੰਦਾ, ਭਾਵੇਂ ਉਹ ਸਾਨੂੰ ਪੰਜਾਬ ਤੋਂ ਦੇਖ ਰਹੇ ਆ ਜਾਂ ਕਿਸੇ ਹੋਰ ਦੇਸ਼ ਤੋਂ ਦੇਖ ਰਹੇ ਆ, ਤਾਂ ਤੁਸੀਂ ਜਾਣਕਾਰੀ ਇੰਦਰ ਸਿੰਘ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਫੋਨ ਨੰਬਰ, WhatsApp ਇਹਨਾਂ ਦਾ ਜਿਹੜਾ ਸਕਰੀਨ 'ਤੇ ਨਾਲ ਚੱਲ ਰਿਹਾ, ਤੁਸੀਂ WhatsApp ਕਾਲ ਵੀ ਕਰ ਸਕਦੇ ਹੋ ਇਹਨਾਂ ਨੂੰ। ਈਮੇਲ ਐਡਰੈਸ ਆ ਜਿਹੜਾ ਉਹ ਵੀ ਸਕਰੀਨ 'ਤੇ ਹੈ, ਇਹਨਾਂ ਨੂੰ ਬਾਈ ਈਮੇਲ ਵੀ ਇਹਨਾਂ ਨਾਲ ਗੱਲਬਾਤ ਆ ਜਿਹੜੀ।